ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਬਦਮਾਸ਼ ਦਾ ਕੀਤਾ ਗਿਆ ਐਨਕਾਊਂਟਰ। ਦੱਸਦੇ ਕਿ ਤਰਨਤਾਰਨ ਅੰਮ੍ਰਿਤਸਰ ਦੇ ਵਿੱਚ ਵੱਡੀਆਂ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਵਿਅਕਤੀ ਨੂੰ ਜਿਹੜਾ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੇ ਵੱਲੋਂ ਪੁਲਿਸ ਦੇ ਉੱਤੇ ਤਾਬੜਤੋੜ ਫਾਇਰ ਕਰ ਦਿੱਤੇ ਗਏ। ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਉਸ ਦੇ ਵਿੱਚ ਆਰੋਪੀ ਜ਼ਖਮੀ ਹੋ ਗਿਆ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
8 ਰਜਿਸਟਰ ਹੋਇਆ ਸੀ ਕੱਲ 11/1/26 ਨੂੰ PS Kambo Amritsar rural area 'ਚ। ਇੱਥੇ ਇੱਕ ਮੁੰਡਾ ਆਪਾਂ ਰਾਉਂਡ ਅਪ ਕੀਤੀ ਸੀ, ਲਵਜੀਤ ਸਿੰਘ, ਜੋ ਰਹਿਣ ਵਾਲਾ ਤਰਨਤਾਰਨ ਦੀ। ਤੋਂ ਇਸ ਤੋਂ ਆਪਾਂ 7 ਗ੍ਰਾਮ ਹੈਰੋਇਨ, 90,000 ਡਰੱਗ ਮਨੀ ਔਰ ਇੱਕ ਕਰੋਲਾ ਕਾਰ ਰਿਕਵਰ ਕੀਤੀ ਸੀ। ਲਵਜੀਤ ਦੀ ਮੁੱਢਲੀ ਪੁੱਛਗਿੱਛ ਤੋਂ ਬਾਅਦ ਪ੍ਰੋਪਰ ਇਨਵੈਸਟੀਗੇਸ਼ਨ ਹੋਇਆ ਹੈ ਤੇ ਦੋ ਨਾਮ ਫਿਗਰ ਹੋਇਆ ਹੈ। ਇੱਕ ਹੈ ਮਨੀ ਪ੍ਰਿੰਸ, ਜੋ ਰਹਿਣ ਵਾਲਾ ਹੈ ਤਰਨਤਾਰਨ ਦੀ, ਦੂਜਾ ਗੁਰਪ੍ਰੀਤ ਸਿੰਘ ਕ੍ਰਿਸ਼ਨਾ, ਜੋ ਰਹਿਣ ਵਾਲਾ ਜੰਡਿਆਲੇ ਦੇ। ਜੋ ਕ੍ਰਿਸ਼ਨ ਜੰਡਿਆਲਾ, ਉਹ ਬਾਹਰ ਰਹਿੰਦਾ ਹੈ ਔਰ ਆਪਣੇ ਲੋਕਲ ਜੋ ਸਮਗਲਿੰਗ ਵਾਸਤੇ ਔਰ ਐਕਸਟੋਰਸ਼ਨ ਵਾਸਤੇ ਮਨੀ ਪ੍ਰਿੰਸ ਦੀ ਯੂਜ਼ ਕਰਦਾ ਸੀ, ਅਕੋਰਡਿੰਗ ਟੂ ਲਵਜੀਤ ਸਿੰਘ। ਇਸ ਤੋਂ ਬਾਅਦ ਲਵਜੀਤ ਦੀ ਪੁੱਛਗਿੱਛ ਇਹ ਵੀ ਆਇਆ ਸੀ ਕਿ ਇਹ ਜੋ ਮਨੀ ਪ੍ਰਿੰਸ ਹੈ, ਇਸਨੇ ਦੋ ਔਰ ਵਾਰਦਾतें ਫਿਲਹਾਲ ਸਾਹਮਣੇ ਆਇਆ ਜੋ ਇਹਨਾਂ ਨੇ ਕੀਤੇ ਹੈ। ਇੱਕ ਕਾਰ ਸਨੈਚਿੰਗ ਕੀਤਾ ਅੰਮ੍ਰਿਤਸਰ ਸਿਟੀ ਅੰਮ੍ਰਿਤਸਰ ਤੋਂ 30/12/25 ਨੂੰ, FIR number 206 register ਹੋਇਆ ਹੈ PS Sultanwind. ਦੂਜਾ ਇੱਕ ਔਰ ਕਾਰ ਤੇ ਇੱਕ ਪਿਸਟਲ ਸਨੈਚਿੰਗ ਕੀਤਾ ਹੈ ਤਰਨਤਾਰਨ ਤੋਂ, ਜਿਹਦੇ ਚ 304 ਨੰਬਰ FIR 30/12/25 ਦਾ ਰਜਿਸਟਰ ਹੋਇਆ PS city Tarn Taran. ਆਪਣਾ ਅੰਮ੍ਰਿਤਸਰ ਰੂਰਲ ਦਾ ਸਪੈਸ਼ਲ ਸੈੱਲ ਨੂੰ ਇਨਫੋਰਮੇਸ਼ਨ ਆਇਆ ਸੀ ਕਿ ਇਹ ਜਿਹੜਾ ਮਨੀ ਪ੍ਰਿੰਸ ਹੈ, ਉਹ ਅੰਮ੍ਰਿਤਸਰ ਏਰੀਆ 'ਚ ਵੀ ਕੋਈ ਵਾਰਦਾਤ ਕਰਨ ਵਾਸਤੇ ਇੱਥੇ ਲੋਕਲ ਘੂਮ ਰਿਹਾ। ਟੈਕਨੀਕਲ ਇਨਪੁਟ ਵੀ ਮਿਲਿਆ ਸੀ। ਐਨਾਲਿਸਿਸ ਤੋਂ ਬਾਅਦ ਪਤਾ ਚੱਲਾ ਕਿ ਲੋਪੋਕੇ ਏਰੀਆ 'ਚ ਹੈ ਤੇ ਆਪਣਾ special cell led by DSP D Nagra and special cell incharge, ਇਹਨਾਂ ਨੇ ਯਹਾਂ ਪੇ ਨਾਕਾ ਲਾ ਕੇ, ਨਾਕੇ ਤੋਂ ਬਾਅਦ ਜਦ ਬੰਦਾ ਇੱਥੋਂ ਗੱਡੀ 'ਚ ਆ ਰਿਹਾ ਸੀ, ਉਹਨੇ ਦੇਖਿਆ ਕਿ ਇੱਧਰ ਨਾਕਾ ਲਾਏ ਹੈ ਤੇ ਗੱਡੀ ਸਾਈਡ ਤੇ ਹਿੱਟ ਕਰਕੇ ਉਸ ਤੋਂ ਬਾਅਦ ਫਾਇਰਿੰਗ ਕਰਨਾ ਸ਼ੁਰੂ ਕੀਤਾ ਪੁਲਿਸ ਦੇ ਉੱਤੇ। ਮੁੰਡੇ ਨੇ ਤਿੰਨ ਫਾਇਰਿੰਗ ਕੀਤੇ ਹੈ, ਪੁਲਿਸ ਜਵਾਬ 'ਚ ਦੋ ਫਾਇਰਿੰਗ ਕੀਤੇ ਹੈ ਤੇ ਜੋ ਮਨੀ ਪ੍ਰਿੰਸ ਹੈ, ਉਹ ਜ਼ਖਮੀ ਹੋਇਆ ਹੈ। ਇਸ ਤੋਂ ਇੱਕ ਕਰੋਲਾ, ਇੱਕ ਸਵਿਫਟ ਗਾੜੀ ਰਿਕਵਰ ਹੋਇਆ ਹੈ, ਜੋ ਫਿਲਹਾਲ ਇਨ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਜਿਹੜਾ ਆਪਣਾ ਸਰਪੰਚ ਦਾ ਖੋਹ ਕੀਤਾ ਮੁੰਡੇ ਨੇ, ਵਹੀ ਹੈ, because ਆਪਾਂ ਵੈਰੀਫਾਈ ਕੀਤੇ ਹੈ। ਨਾਲ ਜੋ ਪਿਸਟਲ ਹੈ, ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਸਰਪੰਚ ਦਾ ਹੈ ਕਿ ਨਹੀਂ।